ਦੋਸਤੋ, ਕਿਸਾਨ ਕਹਿੰਦੇ ਜਿਹੜਾ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਮੈਂ ਕਿਸਾਨਾਂ ਦਾ ਪੁੱਤ ਆ, ਅੱਜ ਉਹਨੇ ਜਿਹੜੇ ਕਿਸਾਨ ਨੇ ਉਹ ਸੜਕਾਂ ਤੇ ਰੋਲ ਤੇ। ਜਿਹੜਾ ਕਹਿੰਦਾ ਸੀ ਕਿ ਮੋਦੀ ਸਰਕਾਰ ਧੱਕਾ ਕਰਦੀ ਕਿਸਾਨਾਂ ਨਾਲ, ਕਿਸਾਨਾਂ ਦਾ ਜਮਹੂਰੀ ਹੱਕ ਆ, ਸੰਵਿਧਾਨਿਕ ਹੱਕ ਆ ਕਿ ਉਹ ਦਿੱਲੀ ਜਾਣ, ਦਿੱਲੀ ਦੇਸ਼ ਦੀ ਰਾਜਧਾਨੀ ਆ। ਜੇਕਰ ਕਿਸਾਨ ਆਪਣੀਆਂ ਮੰਗਾਂ ਲੈ ਕੇ ਦਿੱਲੀ ਨਹੀਂ ਜਾਣਗੇ ਤਾਂ ਫਿਰ ਉਹ ਜਾਣਗੇ ਕਿੱਥੇ? ਅੱਜ ਉਸ ਭਗਵੰਤ ਮਾਨ ਨੇ ਕਿਸਾਨਾਂ ਨੂੰ ਆਪਣੀ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਨਹੀਂ ਜਾਣ ਦਿੱਤਾ, ਰਾਹ ਵਿੱਚ ਹੀ ਰੋਕ ਦਿੱਤਾ। ਇਹਨਾਂ ਭੈਣਾਂ ਭਰਾਵਾਂ ਤੋਂ ਪੁੱਛਦੇ ਆ ਕਿ ਉਹਨਾਂ ਦਾ ਇਸ ਗੱਲ ਬਾਰੇ ਕੀ ਕਹਿਣਾ। ਭੈਣ ਜੀ, ਜਿਵੇਂ ਭਗਵੰਤ ਮਾਨ ਸਰਕਾਰ ਨੇ ਅੱਜ ਪੂਰੇ ਪੰਜਾਬ ਭਰ ਵਿੱਚ ਕਿਸਾਨਾਂ ਨੂੰ ਰਾਹ ਵਿੱਚ ਹੀ ਰੋਕ ਲਿਆ, ਚੰਡੀਗੜ੍ਹ ਜਾਣ ਨਹੀਂ ਦਿੱਤਾ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਕਿਉਂਕਿ ਉਹਦੇ ਬਾਰੇ ਤਾਂ ਅਸੀਂ ਸਾਫ਼ ਹੀ ਹੈਗਾ ਕਿ ਜਿਹੜਾ ਭਗਵੰਤ ਮਾਨ ਸਾਡੇ ਜਿਹੜੇ ਹੱਕ ਨੇ, ਉਹ ਸਾਡਾ ਜਾਣੀ ਧਰਨੇ ਮੁਜ਼ਾਹਰੇ ਵੀ ਸਾਤੋਂ ਖੋਹਣੇ ਚਾਹੁੰਦੇ ਨੇ, ਕਿਉਂਕਿ ਅਸੀਂ ਧਰਨੇ ਮੁਜ਼ਾਹਰੇ ਦੇ ਤਹਿਤ ਹੀ ਜਿਹੜੀ ਆਪਣੀ ਗੱਲ ਹੈ ਉਹ ਪਹੁੰਚਾ ਸਕਦੇ ਹੈਗੇ ਆ। ਕਿ ਲਗਾਤਾਰ ਅਸੀਂ ਦੇਖੇ ਜੇ ਕਾਲੇ ਕਾਨੂੰਨ ਸੀ, ਜੇ ਸਾਡੇ ਲੋਕ ਇਕੱਠੇ ਹੋਏ ਧਰਨੇ ਮੁਜ਼ਾਹਰੇ ਚਾਹੇ ਪੰਜਾਬ ਦੇ ਵਿੱਚ ਲਾਏ ਚਾਹੇ ਦਿੱਲੀ ਦੇ ਵਿੱਚ ਲਾਏ, ਤਾਂ ਹੀ ਅਸੀਂ ਤਿੰਨ ਕਾਲੇ ਕਾਨੂੰਨ ਵਾਪਸ ਕਰਵਾਏ ਨੇ। ਉਸ ਲੜੀ ਦੇ ਤਹਿਤ ਹੀ ਸਾਡੇ ਲੋਕਾਂ 'ਚ ਇਹ ਗੱਲ ਬੱਝੀ ਹੈ ਕਿ ਜੇ ਅਸੀਂ ਆਪਦੇ ਕੋਈ ਹੱਕ ਦੇ ਕਾਨੂੰਨ ਬਣਾਉਣੇ ਨੇਗੇ ਤਾਂ ਸਾਨੂੰ ਇਕੱਠੇ ਹੀ ਹੋਣਾ ਪਊਗਾ। ਜਿਵੇਂ ਹੁਣ ਸੰਯੁਕਤ ਮੋਰਚੇ ਦਾ ਸੱਦਾ ਸੀਗਾ ਕਿ 5 ਤਰੀਕ ਨੂੰ ਅਸੀਂ ਦਿੱਲੀ, ਮਤਲਬ ਕਿ ਚੰਡੀਗੜ੍ਹ ਵੱਲ ਕੂਚ ਕਰਨਾ ਸੀ, ਪਰ ਭਗਵੰਤ ਮਾਨ ਦੀ ਸਰਕਾਰ ਨੇ ਸਾਨੂੰ ਆਹ ਰਸਤਿਆਂ 'ਚ ਹੀ ਰੋਕ ਲਿਆ। ਪਰ ਇੱਕ ਪਾਸੇ ਭਗਵੰਤ ਮਾਨ ਦੀ ਸਰਕਾਰ ਜਿਹੜੀ ਇਹ ਕਹਿ ਰਹੀ ਹੈ ਕਿ ਤੁਸੀਂ ਧਰਨੇ ਮੁਜ਼ਾਹਰੇ ਲਾ ਕੇ ਸੜਕਾਂ ਨਾ ਰੋਕਿਆ ਕਰੋ, ਆਮ ਲੋਕਾਂ ਨੂੰ ਖੱਜਲ ਖੁਆਰ ਨਾ ਕਰਿਆ ਕਰੋ। ਪਰ ਆਹ ਕੀ ਹੈ ਵੀ ਜੇ ਤੁਹਾਨੂੰ ਲੋੜ ਲੱਗਦੀ ਹੁੰਦੀ ਤਾਂ ਸਿੱਧੇ ਮੇਰੀ ਕੋਠੀ ਦੇ ਮੂਹਰੇ ਆ ਕੇ ਧਰਨਾ ਲਾ ਲਿਆ ਕਰੋ, ਉੱਥੇ ਆ ਕੇ ਮੈਨੂੰ ਗੱਲ ਸੁਣਾ ਦਿਆ ਕਰੋ। ਹੁਣ ਅਸੀਂ ਜਾਣੀ ਭਗਵੰਤ ਸੀਐਮ ਦੀ ਕੋਠੀ ਮੂਹਰੇ ਹੀ ਚੱਲੇ ਸੀ, ਪਰ ਆਹ ਸਾਰਾ ਕੁਝ ਕੀ ਹੈ? ਇਹ ਜਾਣੀ ਇਹ ਭਲੀ ਭੇਤ ਸਾਨੂੰ ਪਤਾ ਹੈ ਕਿ ਜਿਹੜੀ ਆ ਚਾਹੇ ਪੰਜਾਬ ਦੀ ਸਰਕਾਰ ਹੈ ਚਾਹੇ ਸੈਂਟਰ ਦੀ ਸਰਕਾਰ ਹੈ, ਇਹ ਸਾਤੋਂ ਸਾਰਾ ਕੁਝ ਖੋਹ ਕੇ ਉਹ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੀ ਹੈ। ਪਰ ਸਾਡੇ ਲੋਕਾਂ ਨੇ ਸਿਰਾਂ ਤੇ ਕੱਫਣ ਬੰਨ੍ਹੇ ਹੋਏ ਨੇ ਵੀ ਅਸੀਂ ਆਪਣਾ ਕੁਝ ਵੀ ਖੋਹਣ ਨਹੀਂ ਦੇਣਾ। ਪਰ ਸੀਐਮ ਚਾਹੇ ਬੌਖਲਾਹਟ 'ਚ ਹੁਣ ਆਇਆ ਹੋਇਆ ਹੈ, ਜਿਹੜੀ ਲੋਕ ਤਾਕਤ ਹੁੰਦੀ ਹੈ ਬਹੁਤ ਵੱਡੀ ਹੈ, ਕਿਉਂਕਿ ਇਕੱਲੇ ਸਾਡੇ ਭਰਾ ਹੀ ਨਹੀਂ, ਇਕੱਲੇ ਇੱਥੇ ਕਿਸਾਨ ਹੀ ਨਹੀਂ, ਇੱਥੇ ਸਾਡੀਆਂ ਮਾਵਾਂ ਭੈਣਾਂ ਜਿਨ੍ਹਾਂ ਨੂੰ ਜਾਣੀ ਘਰ ਦੀ ਚਾਰ ਦੀਵਾਰੀ 'ਚ ਇਹੋ ਸਮਝਿਆ ਜਾਂਦਾ ਸੀ ਕਿ ਇਹ ਤਾਂ ਬੱਚੇ ਪਾਲਣ ਵਾਲੀਆਂ ਨੇ, ਪਰ ਨਹੀਂ, ਸਾਨੂੰ ਇਹ ਪਤਾ ਲੱਗ ਗਿਆ ਕਿ ਜਿੱਥੇ ਅਸੀਂ ਬੱਚੇ ਵੀ ਪਾਲਣੇ ਨੇ, ਅਸੀਂ ਆਹ ਸਮਾਜ ਨੂੰ ਚੰਗਾ ਸਮਾਜ ਬਣਾਉਣ ਵਾਸਤੇ ਸਾਨੂੰ ਇਹਦੀ ਬਾਗਡੋਰ ਵੀ ਆਪਦੇ ਹੱਥ 'ਚ ਲੈਣੀ ਪਊਗੀ, ਪੈਣੀ ਪੈਣੀ ਹੈ। ਇਹ ਸਰਕਾਰਾਂ ਨੇ ਸਾਡਾ ਕੁਝ ਨਹੀਂ ਕਰਨਾ, ਜੇ ਕਰਨਾ ਤਾਂ ਸਾਡੇ ਇਕੱਠਾਂ ਨੇ ਕਰਨਾ ਹੈ। ਅਸੀਂ ਅੱਜ ਆਪਣੇ ਭਰਾਵਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਕਿ ਅਸੀਂ ਆਪਣੇ ਬੱਚਿਆਂ ਦਾ ਭਵਿੱਖ ਧੁੰਦਲਾ ਨਹੀਂ ਹੋਣ ਦੇਵਾਂਗੇ। ਅਸੀਂ ਓਨੀ ਦੇਰ ਲੜਾਂਗੇ ਜਿੰਨੀ ਦੇਰ ਸਾਡੇ ਹੱਕ ਦੇ ਕਾਨੂੰਨ ਨਹੀਂ ਬਣਦੇ।
ਭਗਵੰਤ ਮਾਨ ਸਾਹਿਬ ਕਹਿੰਦੇ ਕਿ ਮੈਂ ਤਾਂ ਕਿਸਾਨਾਂ ਦੀ ਗੱਲ ਸੁਣਨ ਨੂੰ ਤਿਆਰ ਸੀ, ਮੈਂ ਤਾਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਜਿਹੜਾ 5 ਦਾ ਧਰਨਾ ਉਹ ਕੈਂਸਲ ਕਰ ਦਿਓ। ਜਦੋਂ ਮੈਂ ਉਹਨਾਂ ਬਾਰੇ ਕਿਸਾਨਾਂ ਨੂੰ ਪੁੱਛਿਆ ਤੇ ਕਿਸਾਨ ਕਹਿੰਦੇ ਉਹ ਤਾਂ ਅਸੀਂ ਲਾਵਾਂਗੇ। ਕਹਿੰਦਾ ਫਿਰ ਮੈਂ ਆਖਿਆ ਵੀ ਮੇਰਾ 2.5 ਘੰਟੇ ਦਾ ਸਮਾਂ ਐਵੇਂ ਬਰਬਾਦ ਕੀਤਾ।
ਕਿਉਂਕਿ ਗੱਲ ਇਹ ਨਹੀਂ ਹੈਗੀ, ਗੱਲ ਸਿਰਫ ਜਾਣੀ ਚਾਹੇ ਉਹਨੇ ਪਹਿਲਾਂ ਜਿਹੜਾ ਖੇਤੀ ਖਰੜਾ ਉਹ ਰੱਦ ਕੀਤਾ ਸੀ, ਉਹਨੂੰ ਲੱਗਦਾ ਸੀ ਕਿ ਪਤਾ ਨਹੀਂ ਕਿਸਾਨ ਜਿਹੜਾ ਸੰਯੁਕਤ ਮੋਰਚਾ ਹੈ, ਜਿਹੜਾ 5 ਦਾ ਮੋਰਚਾ ਲਾਉਣਾ ਹੈਗਾ ਚੰਡੀਗੜ੍ਹ 'ਚ, ਉਹ ਵਾਪਸ ਲੈ ਲੈਣਗੇ। ਉਹ ਸਿਰਫ ਇੱਕ ਡਰਾਮਾ ਹੀ ਸੀ। ਇਹ ਅਸੀਂ ਸਮਝਦੇ ਹਾਂ ਕਿ ਜਿਹੜਾ ਭਗਵੰਤ ਮਾਨ ਹੈ, ਪਹਿਲਾਂ ਵੀ ਡਰਾਮੇ ਕਰਦਾ ਰਿਹਾ ਤੇ ਹੁਣ ਵੀ ਉਹਦਾ ਆਹ ਡਰਾਮਾ ਹੀ ਹੈ। ਜਾਣੀ ਉਹਨੇ ਚਾਹੇ ਸਾਡੇ ਕਿਸਾਨਾਂ ਨੇ, ਜਾਣੀ ਜਿਹੜਾ ਸੰਯੁਕਤ ਮੋਰਚੇ ਦੇ ਸਾਡੇ ਆਗੂ ਉੱਥੇ ਗਏ ਸੀ, ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਸਾਹਿਬ, ਸਾਨੂੰ ਥੋੜਾ ਸਮਾਂ ਦੇਖੋ ਕਿ ਕਿੰਨਾ ਕੁ ਅਸੀਂ ਉਹੀ ਜੀ ਗੱਲ ਕਰ ਲਾਂਗੇ ਉਨੇ ਕੁ ਸਮੇਂ 'ਚ। ਉਹ ਕਹਿੰਦਾ ਸੀ ਕੋਈ ਗੱਲ ਨਹੀਂ, ਮੇਰੇ ਕੋਲ ਸਮਾਂ ਖੁੱਲ੍ਹਾ ਹੈਗਾ। ਜਦੋਂ ਕਿਸਾਨਾਂ ਨੇ ਪੂਰੇ ਵਿਸਤਾਰ 'ਚ 2 ਘੰਟੇ ਗੱਲਾਂ ਚੱਲੀਆਂ, 7-8 ਮੰਗਾਂ ਤੇ ਗੱਲ ਚੱਲੀ, ਸਾਡੀਆਂ 18 ਮੰਗਾਂ ਸੀ। ਸਾਡੀ ਮੰਗ ਸੀ ਕਿ ਜਿਹੜਾ ਕਿਸਾਨ ਤੇ ਮਜ਼ਦੂਰ ਖੁਦਕਸ਼ੀਆਂ ਦੇ ਰਾਹ ਪਿਆ ਹੋਇਆ ਹੈ, ਸਮੁੱਚਾ ਕਰਜ਼ਾ ਚੜਿਆ ਹੋਇਆ ਹੈ, ਇਹ ਮਾਫ ਕੀਤਾ ਜਾਵੇ, ਕਿਉਂਕਿ ਇਹ ਸਰਕਾਰ ਦੀਆਂ ਗਲਤ ਨੀਤੀਆਂ ਦੇ ਤਹਿਤ ਸਾਡੇ ਤੇ ਕਰਜ਼ਾ ਚੜਿਆ ਹੈ। ਸਾਨੂੰ ਖੇਤੀ ਚੋਂ ਕੋਈ ਚੰਗੀ ਫਸਲ ਦਾ ਜਾਣੀ ਨਾ ਜੇ ਸਾਡੀ ਖੇਤੀ ਹੈ, ਕੋਈ ਗੜੇਮਾਰੀ ਹੋ ਜਾਂਦੀ ਹੈ ਜਾਂ ਕੋਈ ਰੇਹ ਸਪਰੇਅ ਮਾੜਾ ਨਿਕਲ ਜਾਂਦਾ, ਬੀਜ ਮਾੜੇ ਨਿਕਲ ਜਾਂਦੇ ਨੇ, ਜਾਣੀ ਉਹ ਵੀ ਠੇਕਾ ਚੁਕੌਤਾ ਸਾਡੇ ਗਲ ਪੈਂਦਾ ਹੈ, ਕਿਉਂਕਿ ਇਹ ਸਾਡੇ ਜਿਹੜਾ ਜਾਣੀ ਚੜਿਆ ਹੋਇਆ ਕਰਜ਼ਾ ਉਹ ਮਾਫ ਕੀਤਾ ਜਾਵੇ। ਦੂਜੀ ਮੰਗ ਸੀ ਕਿ ਜਿਹੜੇ ਸਾਡੇ 60 ਸਾਲ ਦੇ ਮਾਂ-ਬਾਪ ਨੇਗੇ, ਉਹ ਜਾਣੀ ਉਹਨਾਂ ਨੂੰ 10,000 ਦੀ ਘੱਟੋ ਘੱਟ ਪੈਨਸ਼ਨ ਦਿੱਤੀ ਜਾਵੇ। ਜਾਣੀ ਇਹੋ ਜਿਹੀਆਂ ਸਾਡੀਆਂ ਕੁਝ ਜਾਣੀ ਮੰਗਾਂ ਸੀਗੀਆਂ। ਖੇਤੀ ਖਰੜੇ ਵਾਲੀ MSP ਦੀ ਮੰਗ ਸੀਗੀ, ਜਿਹੜਾ ਆਹ ਜਾਣੀ ਮੰਡੀਆਂ ਦਾ ਖੇਤੀ ਖਰੜਾ ਲੈ ਕੇ ਆਂਦਾ ਹੈ, ਇਹਦੇ ਬਾਰੇ ਵੀ ਸੀ ਵੀ ਬਕਾਇਦਾ ਰੱਦ ਕੀਤਾ ਜਾਵੇ। ਚਾਹੇ ਤੁਸੀਂ ਕਹਿ ਤਾਂ ਰੱਦ ਕੀਤਾ ਜਾਵੇ, ਪਰ ਫੇਰ ਵੀ ਇਹ ਤੁਹਾਨੂੰ ਸੈਂਟਰ ਦੀ ਸਰਕਾਰ ਨੂੰ ਬਕਾਇਦਾ ਖਰੜਾ ਦੇਣਾ ਚਾਹੀਦਾ ਹੈ, ਉੱਥੇ ਤੁਹਾਨੂੰ ਪੂਰੀ ਫਾਈਟ ਕਰਨੀ ਚਾਹੀਦੀ ਹੈ। ਜਾਣੀ ਇਹ ਗੱਲਾਂ ਹੋਈਆਂ ਜਦੋਂ ਹੁੰਦੀਆਂ ਸੀ, ਜਦੋਂ ਫੇਰ ਉਹ ਕਹਿੰਦਾ ਚੱਲ ਗੱਲਾਂ ਠੀਕ ਆ, ਬਾਕੀ ਤਾਂ ਮੈਨੂੰ ਦੱਸੋ ਤੁਸੀਂ ਧਰਨਾ 5 ਦੇ ਬਾਰੇ ਕੀ, ਜਾਣੀ ਇੰਨੀ ਗੱਲ ਹੋਈ ਹੈ ਵੀ ਕੋਈ ਗੱਲ ਨਹੀਂ, ਅਸੀਂ ਵਿਚਾਰ ਕੇ ਦੱਸ ਦਿੰਨੇ ਆ। ਉਹ ਜਾਣੀ ਨਾਲ ਦੀ ਨਾਲ ਅੱਗ ਬਬੂਲੇ ਹੋ ਕੇ ਖੜਾ ਹੋ ਗਿਆ, ਕਹਿੰਦਾ ਕਰ ਲਓ ਜਿਹੜਾ ਕੋਈ ਤੁਸੀਂ ਕਰਨਾ ਹੈ, ਤੇ ਮੈਂ ਜਿਹੜਾ ਤੁਸੀਂ ਹੁਣ ਤੱਕ ਚਾਹੇ ਜਿਹੜਾ ਖੇਤੀ ਖਰੜਾ ਰੱਦ ਕੀਤਾ ਹੈ, ਮੈਂ ਤਾਂ ਉਹ ਵੀ ਲਾਗੂ ਕਰੂੰਗਾ। ਜਿਵੇਂ ਬਖਲਾਹਟ 'ਚ ਹੋਇਆਗਾ, ਇਹ ਸਾਨੂੰ ਪਤਾ ਹੈ ਕਿ ਉਹ ਸਿਰਫ ਸਾਡਾ ਜਿਹੜਾ ਅੱਜ ਦਾ ਪ੍ਰੋਟੈਸਟ ਸੀ, ਉਹਨੂੰ ਸਿਰਫ ਰੱਦ ਕਰਾਉਣਾ ਚਾਹੁੰਦਾ ਸੀ। ਇਹ ਸਾਨੂੰ ਵੀ ਪਤਾ ਸੀ ਵੀ ਇਹ ਸਾਨੂੰ ਐ ਨਹੀਂ ਇਹਨਾਂ ਨੇ ਦੇਣਾ, ਥਾਲੀ 'ਚ ਪਰੋਸ ਕੇ ਸਾਨੂੰ ਕੁਝ ਨਹੀਂ ਦੇਣਾ, ਇਹ ਤਾਂ ਸਾਨੂੰ ਲੜਨਾ ਪਊਗਾ, ਇਤਿਹਾਸ ਗਵਾਹ ਹੈ।
ਪਰ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਨਾ ਵੀ ਜਿਹੜੀਆਂ ਉਹ ਮੰਗਾਂ ਸੀ ਕਿਸਾਨਾਂ ਦੀਆਂ, ਮੇਰੇ ਨਾਲ ਤਾਂ ਸੰਬੰਧਿਤ ਹੀ ਨਹੀਂ ਸੀ, ਉਹ ਤਾਂ ਸੈਂਟਰ ਨਾਲ ਸੰਬੰਧਿਤ ਸੀ।
ਸੈਂਟਰ ਨਾਲ ਵੀ ਸੀ। ਅਸੀਂ ਤਾਂ ਮਤਲਬ ਕਿ ਸਾਡੇ ਪੰਜਾਬ ਦਾ ਮੁੱਖ ਮੰਤਰੀ ਹੈ, ਅਸੀਂ ਤਾਂ ਇਹਦੇ ਰਾਹੀਂ ਉਹ ਭੇਜਾਂਗੇ ਨਾ, ਇਸ ਨੂੰ ਆਪਣੀਆਂ ਮੰਗਾਂ ਦੱਸਾਂਗੇ ਵੀ ਸਾਡੀਆਂ ਆਹ ਮੰਗਾਂ ਨੇ, ਠੀਕ ਹੈ, ਤੁਸੀਂ ਆਪਦੇ ਜਿਹੜਾ ਪੰਜਾਬ ਦਾ ਵਿਧਾਨ ਆ ਉਹਦੇ ਵਿੱਚ ਵੀ ਵਿਚਾਰੋ, ਬਾਕੀ ਜਿਹੜੇ ਸੈਂਟਰ ਨਾਲ ਸੰਬੰਧਿਤ ਨੇ, ਕਿਉਂਕਿ ਮੋਦੀ ਨਾਲ ਤਾਂ ਸਾਡੀਆਂ ਸਿੱਧੀਆਂ ਮੀਟਿੰਗਾਂ ਹੋ ਨਹੀਂ ਸਕਦੀਆਂ। ਅਸੀਂ ਤਾਂ ਭਗਵੰਤ ਮਾਨ ਰਾਹੀਂ ਹੀ ਆਪਦੇ ਮਤਲਬ ਜਿਹੜਾ ਸਾਡਾ CM ਹੈ ਉਹਦੇ ਰਾਹੀਂ ਉਹ ਭੇਜਣੀ ਅਸੀਂ, ਫਿਰ ਹੋਰ ਕੌਣ ਮਤਲਬ ਕਿ ਸਾਡੀ ਮੰਗ ਸੁਣੂਗਾ? ਸਾਡੀ ਤਾਂ ਇਹਦੇ ਰਾਹੀਂ ਉੱਥੇ ਜਾਣੀ ਹੈ ਸੈਂਟਰ 'ਚ।
ਅੱਛਾ ਜੀ, ਭਗਵੰਤ ਮਾਨ ਸਾਹਿਬ ਕਹਿੰਦੇ ਮੈਂ ਤਾਂ ਆਪ ਆਮ ਘਰ ਚੋਂ ਆ, ਮੈਂ ਤਾਂ ਆਪ ਕਿਸਾਨਾਂ ਦਾ ਮੁੰਡਾ।
ਤੇ ਆਹ ਦੇਖ ਲਓ, ਆਮ ਘਰਾਂ ਦੇ ਮੁੰਡਾ, ਆਮ ਘਰਾਂ ਦਾ ਮੁੰਡਾ ਧਰਨੇ ਲਵਾਉਂਦਾ ਹੈ। ਆਮ ਘਰ ਦੇ ਮੁੰਡੇ ਨੇ ਸਾਡੇ ਲੋਕਾਂ ਦਾ ਵਿਸ਼ਵਾਸ, ਉਹਨਾਂ ਦੇ ਵਿਸ਼ਵਾਸਘਾਤ ਕੀਤਾ ਹੈ। ਉਹਨਾਂ ਨੂੰ ਵਿਸ਼ਵਾਸ ਦਵਾ ਕੇ ਸਾਡੀਆਂ ਮਾਵਾਂ ਭੈਣਾਂ ਨੂੰ ਸਾਡੀਆਂ 40-40, 50-50 ਸਾਲ ਦੀਆਂ ਮਾਵਾਂ, ਚਾਹੇ ਸਾਡੀਆਂ ਬੱਚੀਆਂ ਹੋਣ, ਉਹਨਾਂ ਨੂੰ ਇਹ ਗੱਲ ਕਹੀ ਆ ਕੇ ਉਹਨਾਂ ਦੇ ਮੰਜਿਆਂ ਤੇ ਬੈਠ ਕੇ ਸਾਡੀਆਂ ਮਾਵਾਂ ਨੂੰ ਬੁੱਕਲਾਂ 'ਚ ਲੈ ਕੇ ਉਹਨਾਂ ਨੂੰ ਕਹਿੰਦਾ, ਮੈਂ 1000 ਰੁਪਈਆ ਪਾਵਾਂਗਾ, ਮੈਨੂੰ ਸੱਤਾ 'ਚ ਲੈ ਕੇ ਆਵੋ। ਇਹ ਆਮ ਘਰ ਦੇ ਕਾਕਿਆਂ ਦੀਆਂ ਗੱਲਾਂ ਨੇ। ਚਾਹੇ ਉਹ ਲਾਭ ਸਿੰਘ ਉਗੋਕਿਆਂ ਵਾਲਾ ਹੋਵੇ, ਜਿਹੜਾ ਕਹਿੰਦਾ ਹੁੰਦਾ ਸੀ, ਜਾਣੀ ਤੁਸੀਂ ਸਾਰੇ ਪੱਤਰਕਾਰ ਵੀਰਾਂ ਨੇ ਇਹ ਗੱਲ ਤੁਸੀਂ ਬਹੁਤ ਫੈਲਾਈ ਸੀਗੀ ਕਿ ਉਹਦੀ ਮਾਂ ਝਾੜੂ ਲਾਉਂਦੀ ਹੈ ਸਕੂਲ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ। ਨੰਬਰ 2 ਤੇ ਉਹ ਦਿਖਾਉਂਦਾ ਹੁੰਦਾ ਸੀ ਲਾਭ ਸਿੰਘ ਉਗੋਕੇ ਕਿ ਦੇਖੋ ਮੇਰੇ ਬਾਥਰੂਮ ਦੇ ਪਰਦੇ, ਜਿਹੜੇ ਚਾਦਰਾਂ ਲਾਈਆਂ ਹੁੰਦੀਆਂ ਸੀ, ਤੇ ਅੱਜ ਉਹਨੇ 10 ਕਿੱਲਿਆਂ ਦੇ ਵਿੱਚ ਉਹਦੀ ਕੋਠੀ ਏ। ਤੇ ਸਾਡੇ ਵਰਗੇ ਲੋਕ ਜਦੋਂ ਮੰਗ ਪੱਤਰ ਹੋਣ, ਚੇਤਾਵਨੀ ਪੱਤਰ ਹੋਵੇ, ਜਦੋਂ ਦੇਣ ਜਾਂਦੇ ਨੇ ਤੇ ਸਾਡੇ ਆਮ ਲੋਕਾਂ ਨੂੰ ਇੱਥੋਂ ਦਾ ਆਮ ਘਰਾਂ ਦਾ ਮੁੰਡਾ, ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਤੇ ਜਿਹੜਾ ਲਾਭ ਸਿੰਘ ਉਗੋਕੇ, ਜਿਹਨੂੰ 92 ਜਿਹੜੇ ਐਮਐਲਏ ਜਿਤਾ ਕੇ ਸੱਤਾ 'ਚ ਭੇਜੇ ਸੀ, ਤੇ ਲਾਭ ਸਿੰਘ ਉਗੋਕੇ ਸਿਕਿਉਰਿਟੀ 5 ਕਿਲੋਮੀਟਰ ਪਹਿਲਾਂ ਪਿੱਛੇ ਲਾ ਦਿੰਦਾ ਹੈ ਕਿ ਸਾਡੇ ਲੋਕਾਂ ਨੂੰ ਉਹਦੇ ਘਰ ਤੱਕ ਜਾਣ ਦੀ ਆਗਿਆ ਹੈ ਨਹੀਂਗੀ। ਇਹ ਆਮ ਘਰਾਂ ਦੇ ਕਾਕਿਆਂ ਦੀਆਂ ਕਰਤੂਤਾਂ ਨੇ। ਉਹ ਸਾਡੇ ਭੋਲੇ ਭਾਲੇ ਲੋਕਾਂ ਨੂੰ, ਜਿਨ੍ਹਾਂ ਨੇ ਛੱਜ ਭਰ ਕੇ ਵੋਟਾਂ ਦੇ ਇਹਨਾਂ ਨੂੰ ਸੱਤਾ 'ਚ ਲਿਆਂਦਾ ਸੀ, ਇਹ ਆਮ ਘਰਾਂ ਦੇ ਕਾਕਿਆਂ ਦੀ ਕਰਤੂਤਾਂ ਨੇ। ਸਭ ਤੋਂ ਪਹਿਲਾਂ ਆਮ ਘਰਾਂ ਦੇ ਕਾਕਿਆਂ ਦੀ ਕਰਤੂਤ ਦੇਖੋ, ਫਸਟ ਟਾਈਮ ਹੋਇਆ ਹੈ ਕਿ ਸੀਐਮ ਸਾਹਿਬ ਮੀਟਿੰਗ ਤੋਂ ਭੱਜਿਆ ਹੋਵੇ। ਇਹ ਸਾਰੇ ਸਾਡੇ ਬਾਈ ਪੱਤਰਕਾਰ ਜਿਹੜੇ ਵੀਰ ਨੇ, ਕਿੰਨੀ ਵੱਡੀ ਉੱਥੋਂ ਦੇ ਕਮੈਂਟ ਸੁਣੋ ਫੇਸਬੁੱਕ ਤੇ। ਲੋਕਾਂ ਨੇ ਇਹ ਗੱਲ ਕਹੀ ਹੈ ਕਿ ਆਮ ਘਰਾਂ ਦੇ ਕਾਕੇ ਨੂੰ 4 ਵਜੇ ਤੋਂ ਬਾਅਦ ਗੱਲ ਨਾ ਕਰਿਆ ਕਰੋ। ਇਹ ਆਮ ਘਰਾਂ ਦੇ ਕਾਕੇ ਨੇ।
ਕਿਉਂ, ਕਾਹਤੋਂ ਨਾ ਕਰਿਆ ਕਰੋ?
ਆਮ ਘਰਾਂ ਦੇ ਕਾਕੇ 4 ਵਜੇ ਤੋਂ ਬਾਅਦ ਟੱਲੀ ਹੋਣਾ ਹੁੰਦਾ ਹੈ ਉਹਦੇ ਅੰਦਰ।
4 ਵਜੇ ਤੋਂ ਬਾਅਦ ਉਹਦੇ ਕੀੜੇ ਲੜਦੇ। ਜਿਹੜਾ ਭਗਵੰਤ ਮਾਨ ਨੇ ਬਿਆਨ ਦਿੱਤਾ ਵੀ ਇਹ ਖੇਤ ਨਹੀਂ ਜਾਂਦੇ, ਮੈਂ ਤਿੰਨ ਤਿੰਨ ਵਾਰੀ ਜਾਣਾ, ਆ ਬੈਠੇ ਖੇਤਾਂ 'ਚ ਜਾਣ ਵਾਲੇ ਨੇ। ਉਹ ਖੇਤ ਜਾਣ ਵਾਲਾ ਹੈ ਨਹੀਂ, ਉਹ ਹੈ ਨਹੀਂ। ਉਹ ਕੁਰਸੀ ਦਾ ਸਿੱਧਾ ਸਦਾ ਤੇ ਬੈਠਣ ਵਾਲਾ ਸੀ, ਕੁਰਸੀ ਮਿਲ ਗਈ, ਪਰ ਅਸੀਂ ਫੇਰ ਆਉਂਦੀ 27 ਨੂੰ ਅਸੀਂ ਉਹਦੀ ਕੁਰਸੀ ਮੁੱਧੀ ਮਾਰਾਂਗੇ। ਜਿਹੜੇ ਸਾਡੇ ਨਾਲ ਹਜ਼ਾਰ ਹਜ਼ਾਰ ਰੁਪਏ ਦੇ ਵਾਅਦੇ ਕੀਤੇ ਆ, ਅਸੀਂ ਉਹ ਵਾਅਦਿਆਂ ਨੂੰ ਪੂਰੇ ਨਾ ਕਰਨ ਤੇ ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਜਿਹੜੇ ਉਹਨੇ ਮੀਟਿੰਗ ਰੱਖ ਕੇ ਸਾਡੇ ਆਗੂਆਂ ਦੇ ਨਾਲ ਭੱਜਿਆ, ਅਸੀਂ ਉਹਦੀ ਵੀ ਨਿਖੇਧੀ ਕਰਦੇ ਹਾਂ।